ਵਿਸ਼ਵ ਵਿਖਿਆਤ ਅਧਿਆਤਮਿਕ ਅਤੇ ਸਮਾਜਿਕ ਸੰਸਥਾ dera sacha sauda ਦੇ ਕਰੋੜਾਂ ਅਨੁਯਾਈ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪਵਿੱਤਰ ਵਚਨਾਂ ਦਾ ਅਨੁਸਰਣ ਕਰਦੇ ਹੋਏ ਮਾਨਵਤਾ ਭਲਾਈ ਦੇ ਇੱਕ ਸੌ ਸਤਾਹਠ ਕਾਰਜ ਕਰ ਰਹੇ ਹਨ। ਇਹਨਾਂ ਵਿੱਚੋਂ ਹੀ ਇੱਕ ਕਾਰਜ ਹੈ ਮੈਡੀਕਲ ਰਿਸਰਚ ਹੇਤੂ ਸਰੀਰ ਦਾਨ ਕਰਨਾ। ਪੂਜਨੀਕ ਗੁਰੂ ਜੀ ਦੁਆਰਾ ਕੀਤੇ ਗਏ ਇਸ ਮਾਨਵਤਾ ਭਲਾਈ ਕਾਰਜ ਤੇ ਫੁੱਲ ਚੜਾਉਂਦਿਆਂ ਹੋਇਆਂ ਮਹਾਰਾਸ਼ਟਰ ਦੇ ਨਾਗਪੁਰ ਬਲਾਕ ਤੋਂ ਸੱਚਖੰਡ ਵਾਸੀ ਭੈਣ ਚਰਨਜੀਤ ਕੌਰ ਇੰਸਾਂ ਨੇ ਵੀ ਸਰੀਰ ਦਾਨ ਕਰਨ ਦਾ ਸੰਕਲਪ ਲਿਆ ਹੋਇਆ ਸੀ। ਚਰਨਜੀਤ ਕੌਰ ਇੰਸਾਂ ਆਪਣੇ ਸਵਾਸਾਂ ਰੂਪੀ ਪੂੰਜੀ ਪੂਰੀ ਕਰਕੇ ਕੁਲ ਮਾਲਕ ਜੀ ਦੇ ਚਰਨਾਂ ਵਿੱਚ ਵਿਰਾਜਨ ਤੇ ਉਹਨਾਂ ਦੀ ਬੇਟੀ ਮਨਪ੍ਰੀਤ ਕੌਰ ਜੱਬਲ ਇੰਸਾਂ ਨੇ ਆਪਣੀ ਮਾਤਾ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਉਹਨਾਂ ਦੇ ਪਾਰਥਿਵ ਸਰੀਰ ਨੂੰ ਉੱਤਰ ਪ੍ਰਦੇਸ਼ ਸਥਿਤ ਏਮਸ ਗੋਰਖਪੁਰ ਦੇ ਵਿੱਚ ਦਾਨ ਕੀਤਾ ਹੈ। ਦੱਸ ਦਈਏ ਕਿ ਸਤੰਬਰ ਵੀਹ ਸੌ ਗਿਆਰਾਂ ਤੋਂ ਪੂਜਨੀਕ ਗੁਰੂ ਜੀ ਦੇ ਆਹਵਾਨ ਤੇ ਮੈਡੀਕਲ ਰਿਸਰਚ ਦੇ ਲਈ ਮਰਨੋਪਰੰਤ ਸਰੀਰ ਦਾਨ ਕਰਨ ਦੇ ਲਿਖਤੀ ਤੌਰ ਤੇ ਪ੍ਰਣ ਲਏ ਹੋਏ ਹਨ। ਇਸ ਕਾਰਜ ਤਹਿਤ ਮ੍ਰਿਤ ਸਰੀਰ ਤੇ ਜੋ ਡਾਕਟਰੀ ਦੀ ਪੜ੍ਹਾਈ ਕਰ ਰਹੇ ਵਿਦਿਆਰਥੀ ਆਪਦਾ ਰਿਸਰਚ ਕਰਦੇ ਹਨ। ਨਾਗਪੁਰ ਮਹਾਰਾਸ਼ਟਰ ਦੇ ਜ਼ਿੰਮੇਵਾਰ ਰਘੁਵੀਰ ਇੰਸਾਂ ਨੇ ਦੱਸਿਆ ਕਿ ਇਸ ਕਾਰਜ ਦੇ ਵਿੱਚ ਉਪਸਥਿਤ ਅਮਰੀਕ ਸਿੰਘ ਜੱਬਲ, ਬਲਬੀਰ ਕੌਰ ਇੰਸਾਂ, ਗੁਰਮੀਤ ਸਿੰਘ ਕਲਸੀ, ਸਤਵਿੰਦਰ ਇੰਸਾਂ, ਜਤਿੰਦਰ ਸਿੰਘ ਇੰਸਾਂ ਅਤੇ ਪੂਰੇ ਪਰਿਵਾਰ ਨੇ ਸਹਿਯੋਗ ਕੀਤਾ ਹੈ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪ੍ਰੇਰਣਾ ਦੇ ਨਾਲ ਨਾਗਪੁਰ ਮਹਾਰਾਸ਼ਟਰ ਦੇ ਵਿੱਚ ਪਹਿਲੀ ਸ਼ਰੀਰਦਾਨੀ ਕੇਸਰਾ ਇੰਸਾਂ, ਜਿਨ੍ਹਾਂ ਦਾ ਸਰੀਰ ਦਾਨ ਸਤਾਈ ਅਕਤੂਬਰ ਵੀਹ ਸੌ ਗਿਆਰਾਂ ਵਿੱਚ ਕੀਤਾ ਗਿਆ ਸੀ ਅਤੇ ਹੁਣ ਦੂਸਰਾ ਸਰੀਰ ਦਾਨ ਭੈਣ ਚਰਨਜੀਤ ਕੌਰ ਇੰਸਾਂ ਦਾ ਕੀਤਾ ਗਿਆ ਹੈ। ਇਸ ਮੌਕੇ ਬੇਟੀ ਮਨਪ੍ਰੀਤ ਕੌਰ ਜੱਬਲ ਨੇ ਸਮਾਜਿਕ ਕੁਰੀਤੀਆਂ ਨੂੰ ਦਰਕਿਨਾਰ ਕਰਦਿਆਂ ਹੋਇਆਂ ਆਪਣੀ ਮਾਤਾ ਚਰਨਜੀਤ ਕੌਰ ਇੰਸਾਂ ਦੀ ਅਰਥੀ ਨੂੰ ਮੋਢਾ ਦਿੱਤਾ। ਇਸ ਦੇ ਵਿੱਚ ਉਹਨਾਂ ਦੀ ਦੋਨੋਂ ਮਾਸੀਆਂ ਬਲਵੀਰ ਕੌਰ ਨਈਅਰ, ਸਤਵਿੰਦਰ ਇੰਸਾਂ ਨੇ ਵੀ ਮੋਢਾ ਦਿੱਤਾ ਹੈ। ਇਸ ਮੌਕੇ ਸਥਾਨਕ ਲੋਕਾਂ ਨੇ dera sacha sauda ਦੇ ਇਸ ਨੇਕ ਉਪਰਾਲੇ ਨੂੰ ਦੇਖਦਿਆਂ ਹੋਇਆਂ ਉਪਸਥਿਤ ਲੋਕਾਂ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਦਿਲਖੋਲ ਸ਼ਲਾਘਾ ਕੀਤੀ ਅਤੇ ਉਹਨਾਂ ਨੇ ਆਖਿਆ ਕਿ ਧੰਨ ਹਨ ਅਜਿਹੇ ਗੁਰੂ ਜੋ ਆਪਣੇ ਸ਼ਰਧਾਲੂਆਂ ਨੂੰ ਇਸ ਤਰੀਕੇ ਦੀ ਸਮਾਜ ਕਲਿਆਣ ਦੇ ਰਾਸਤੇ ਤੇ ਚੱਲਣ ਦੀ ਪ੍ਰੇਰਣਾ ਦਿੰਦੇ ਹਨ।
जी, किसकी प्रेरणा से आप अपनी मम्मी की बॉडी डोनेट करना चाहते हैं?
मेरी मम्मी की अंतिम इच्छा थी कि मेरे मरने के उपरांत मेरी बॉडी डोनेट की जाए।
जी, बहुत अच्छी बात है जी। चरणजीत बहन जी इंसा की अंतिम इच्छा थी कि वह अपने मरणोपरांत अपने शरीर का दान करेगी करेगी जी, और इसीलिए सारी साध संगत मिलके उनकी अंतिम इच्छा को पूर्ण करना चाह रहे हैं जी। और अपनी ग्रीनेस की बहनें भी हैं, उनके आजू बाजू के पड़ोसी हैं, रिश्तेदार हैं, सभी हैं और सभी की सहमति से चरणजीत आंटी जी की अंतिम इच्छा को पूर्ण किया जा रहा है, उनके शरीर को दान किया जा रहा है जी। धन धन सदगुरु तेरा ही आसरा।
ਤਾਂ ਵੇਖਿਆ ਤੁਸੀਂ, ਮਹਾਰਾਸ਼ਟਰ ਦੇ ਵਿੱਚ ਡੇਰਾ ਸ਼ਰਧਾਲੂ ਭੈਣ ਵੱਲੋਂ ਕੀਤੇ ਗਏ ਇਸ ਨੇਕ ਉਪਰਾਲੇ ਨੂੰ, ਕਿਉਂਕਿ ਮਾਨਵਤਾ ਤੇ ਬਹੁਤ ਵੱਡਾ ਇੱਕ ਪਰਉਪਕਾਰ ਕੀਤਾ ਹੈ ਡੇਰਾ ਪ੍ਰੇਮੀ ਨੇ। ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਮ੍ਰਿਤ ਸਰੀਰ ਉੱਤੇ ਮੈਡੀਕਲ ਰਿਸਰਚ ਦੇ ਜੋ ਨਵੇਂ ਵਿਦਿਆਰਥੀ ਹਨ, ਇਸ ਤੇ ਵੱਖ-ਵੱਖ ਬਿਮਾਰੀਆਂ ਸੰਬੰਧੀ ਰਿਸਰਚ ਕਰਨਗੇ। ਇਸ ਨੇਕ ਉਪਰਾਲੇ ਨੂੰ ਜੋ ਆਮ ਦਰਸ਼ਕ ਸਾਡੇ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਆਪਣੇ ਕਮੈਂਟਸ ਸਾਨੂੰ ਇਸ ਖਬਰ ਦੇ ਪ੍ਰਤੀ ਜ਼ਰੂਰ ਟਾਈਪ ਕਰਕੇ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।